ਕੋਈ ਜੋ ਵੀ ਹੁਕਮਨਾਮਾ ਜਾਰੀ ਹੋਇਆ ਸ੍ਰੀ ਕਲਤਖ ਸਾਹਿਬ ਤੋਂ 2 ਦਸੰਬਰ ਨੂੰ ਜਿਸ ਦੇ ਮੁਤਾਬਿਕ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਸ ਦੇ ਮੁਖੀ ਰਾਜਿੰਦਰ ਸਿੰਘ ਧਾਮੀ ਯੂਨੀਵਰਸਿਟੀ ਦੇ ਪ੍ਰਧਾਨ ਨੂੰ ਨਿਯੁਕਤਾਇਆ ਗਿਆ ਸੀ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਰਤੀ ਕਰਕੇ ਆਦੇਸ਼ ਦੇ ਮੁਤਾਬਿਕ ਸ਼੍ਰੋਮਣੀ ਅਕਾਲੀ ਦਲ ਨੂੰ ਮੋੜ ਸੁਰਜੀਤ ਕਰ ਦੇ ਲੇਕਿਨ ਜਿਹੜੀ ਕਾਬਿਲ ਤੇ ਸੀ ਉਹਨਾਂ ਵੱਲੋਂ ਉਸ ਕਮੇਟੀ ਤੋਂ ਬਿਨਾਂ ਹੀ ਆਪਣੀ ਭਰਤੀ ਸ਼ੁਰੂ ਕਰਕੇ ਆਪਣਾ ਪ੍ਰਧਾਨ ਚੁਣ ਲਿਆ ਅਤੇ ਦੋ ਮੈਂਬਰ ਸਿਫਾ ਦੇ ਗਏ ਤੇ ਜਿਹੜੇ ਅਸੀਂ ਪੰਜ ਮੈਂਬਰ ਭਜਦੇ ਸੀਗੇ ਸਾਨੂੰ ਪੰਜਾਂ ਨੂੰ ਦੁਬਾਰਾ ਸਿੰਘ ਸਾਹਿਬ ਨੂੰ ਆਦੇਸ਼ ਜਾਰੀ ਹੋਇਆ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ ਤੇ ਜਿਹਦੇ ਵਿੱਚ ਪੰਜਾਂ ਦੇ ਵਿੱਚੋਂ ਜਿਹੜੇ ਦੋ ਮੈਂਬਰ ਸੁਧਾਰ ਦਾ ਸਬੰਧਤ ਸੀ ਜਿਹੜੇ ਤਿੰਨ ਮੈਂਬਰ ਸੀਗੇ ਜਿਹਦੇ ਵਿੱਚ ਬੀਬੀ ਸਤਵੰਤ ਕੌਰ ਜੀ ਜਿਨ੍ਹਾਂ ਦਾ ਛੋਕੜ ਆਪਾਂ ਜਾਣਦੇ ਹਾਂ ਕਿ ਪੁਰਬਾਨੀ ਵਾਲਾ ਪਰਿਵਾਰ ਆ ਅਤੇ ਬਹੁਤ ਵੱਡੀ ਉਸ ਪਰਿਵਾਰ ਦੀ ਕੌਮ ਦੇਣਾ ਸੋ ਵੀ ਉਹ ਬੀਬੀ ਜੀ ਜਿਨ੍ਹਾਂ ਦਾ ਰਾਜਨੀਤਿਕ ਕੋ ਸੰਬੰਧ ਨਹੀਂ ਛਿਰਕਾਲ ਤੱਕ ਸਾਡੇ ਨਮਾਇਦੇ ਵੱਜੂ ਉਹ ਉਹ ਮੈਂਬਰ ਬਣੇ ਅਤੇ ਸਵਾਇਕਵਾਲ ਸਿੰਘ ਜਿਹੜਾ ਜੀ ਸੁਬੀਸ਼ਿੰਘ ਬਾਦਲ ਜੀ ਦੇ ਬڑے ਜੀ ਦੀ ਕੀ ਸੀ ਉਹਨਾਂ ਨੇ ਵੀ ਇਹadesh ਮੰਨੇ ਅਤੇ ਦਾਸ ਜੋ ਕਿਸੇ ਵੀ ਧਿਰ ਦਾ ਹਿੱਸਾ ਨਹੀਂ ਸੀ ਝੁੰਡਾ ਕਮੇਟੀ ਦੇ ਰਿਪੋਰਟਾਂ ਨੂੰ ਲਾਗੂ ਕਰਨ ਦੇ ਲਈ ਰੋਸ ਵੱਜੋ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਂਬੇ ਸੀ ਲੇਕਿਨ ਅਸੀਂ ਪੰਜਾਂ ਨੇ आदेश ਨੂੰ ਮੰਨਦੇ ਆਂ ਸ਼੍ਰੀ ਕੌਫਟਕ ਸਾਹਿਬ ਤੇ ਅਰਦਾਸ ਬੇਜਤੀ ਕਰਕੇ ਇਹ ਕਾਰਜ ਸ਼ੁਰੂ ਕੀਤਾ ਜੋ ਸਰਉ ਦੇਸ਼ ਹੋਇਆ ਬੜੇ ਚੈਲੰਜ ਸੀਗੇ ਬੜੀਆਂ ਕਠਿਨਾਈਆਂ ਸੀਗੀਆਂ ਕੋਈ ਪਲੈਟਫਾਰਮ ਨਹੀਂ ਸੀਗਾ ਲੇਕਿਨ ਉਸ ਦੇ ਬਾਅਦ ਜੋ ਵੀ ਇਹ ਜਿਹੜੀ ਭਰਤੀ ਪ੍ਰਕਿਰਿਆ ਨੇ ਚੜੀ 15 ਲੱਖ ਦੇ ਕਰੀਬ ਮੈਂਬਰ ਜਿਹੜੇ ਬਣੇ ਸ਼ਰਮਣੀ ਅਕਾਲੀ ਦਲ ਦੇ ਅਤੇ ਬੜੀ ਪਾਰਦਰਸ਼ੀ ਭਰਤੀ ਹੋਈ ਆ ਹਰੇਕ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਪਤੇ ਐਡਰੈਸ ਤਕਰੀਬਨ ਹਰ ਇੱਕ ਪਰਚੀ ਦੇ ਉੱਪਰ ਘਰ ਘਰ ਜਾ ਕੇ ਇਹ ਜਿਹੜੀ ਸਾਡੇ ਜਿਹੜੇ ਪੰਥ ਦਰਦੀ ਸੀਗੇ ਵਰਕਰ ਸੀਗੇ ਉਹਨਾਂ ਨੇ ਜਿਹੜੀ ਪਾਰਟੀ ਦਿੱਤੀ ਜਾ ਅਤੇ ਜਿਹੜੀ 15 ਲੱਖ ਪਾਰਟੀ ਹੋਈ ਉਹਨਾਂ ਨੇ ਡੈਲੀਗੇਟ ਚੁਣੇਗੇ ਬੜੇ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਚੁਣਿਆ ਸੋ ਗੱਲ ਖੇ ਦਾ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਇੱਕ ਨਵਾਂ ਚੁੱਲਾ ਬਾਲਤਾ ਗਿਆ ਦੇਖੋ ਜੇ ਪਹਿਲੇ ਦਿਨ ਤੋਂ ਹੀ ਹੁਕਮ ਨੰਬਰ ਬਣਿਆ ਤਾਂ ਕਮੇਟੀ ਨੂੰ ਬਣਿਆ ਜਾਂਦਾ ਤਾਂ ਇਹ ਅੱਜ ਤੱਕ ਨੌਕਾਉਣੀ ਹੀ ਸੀ ਲੇਕਿਨ ਪੰਜ ਮੈਂਬਰੀ ਕਮੇਟੀ ਕੋਲੇ ਹੋਰ ਰਸਤਾ ਹੀ ਕੋਈ ਨਹੀਂ ਸੀਗਾ ਹੁਕਮ ਨਾਵੇਂ ਨੂੰ ਵਿਪਰੇ ਚਾੜਨ ਦੇ ਲਈ ਉਤੇ ਇਨ ਮਨ ਪਾਲਣਾ ਕਰਦੇ ਲਈ ਉਹ ਇਸ ਲਈ ਬੜੀਆਂ ਘਟਨਾਈਆਂ ਆਈਆਂ ਬੜਾ ਕੁਸ਼ਕਿਆ ਗਿਆ ਸਾਡੀ ਬੜੀ ਕਰਦਾਰ ਕੁਸ਼ੀ ਹੋਈ ਲੇਕਿਨ ਅਸੀਂ ਜਿਸ ਦਿਨ ਪੁਲਿਸ ਦੇ ਪੰਜ ਮੈਂਬਰ ਇਹ ਮੰਨ ਕੇ ਚਲੇ ਸੀ ਵੀ ਜੋ ਕੋਈ ਮਰਜ਼ੀ ਕਵੇ ਲੇਕਿਨ ਇਸ ਆਦੇਸ਼ ਦੀ ਪਾਲਣਾ ਕਰਕੇ ਇਸ ਸਕਾਰ ਨੂੰ ਨੇਪਰੇ ਚਾੜਨਾ ਵਾ। ਉਸ ਲਈ ਸਾਡਾ ਜਿਹੜਾ ਇੱਕ ਆਰਟੀ ਸੀਗਾ ਜਿਹੜੀ ਸੇਵਾ ਲੱਗੀ ਸੀਗੀ ਉਹ ਸਾਡੀ ਮੁਕੰਮਲ ਹੋਈ ਆ। ਮੈਂ ਦੁਬਾਰਾ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ। ਸਾਰੀ ਸੰਗਤ ਦਾ ਧੰਨਵਾਦ ਕਰਦਾ। ਅਤੇ ਸਾਡਾ ਕਿਸੇ ਨਾਲ ਕੋਈ ਨਿੱਜੀ ਵਿਰੋਧ ਨਹੀਂ। ਸਾਡਾ ਕਿਸੇ ਦੇ ਖਿਲਾਫ ਅਸੀਂ ਨਾ ਕੋਈ ਅਜੇ ਤੱਕ ਗੱਲ ਕਹੀ ਹੈ ਤੇ ਨਾ ਹਣ ਸਮਝ ਕਹਿਣੀ ਹੈ ਜੋ ਮਰਜ਼ੀ ਕੋਈ ਕਹੀ ਜਾਵੇ। ਜਿਹੜੀ ਗੱਲ ਹੋਈ ਸੀ ਚੁੰਦੇ ਸਮੇਟਣ ਦੀ ਜਿਸ ਦਿਨ ਇਹ ਹੁਣ ਨਾਮ ਜਾਰੀ ਹੋਇਆ ਇਹ ਜਿਸ ਉਹ ਹਾਰਲੇ ਇੱਕ ਤੇ ਉਹ ਜੋ ਕੰਮ ਕਰ ਰਹੀ ਸੀ ਉਹਨਾਂ ਨੇ ਆਪਣਾ ਚਿੱਤਾ ਸਬਮਿਟ ਕਰ ਲਿਆ ਸੀ ਉਸੇ ਦਿਨ ਲੇਕਿਨ ਦੂਸਰੇ ਪਾਸੇ ਉਹ ਆਪਣੇ ਭਰਤੀ ਕਰਕੇ ਜਿਹੜਾ ਪ੍ਰਧਾਨ ਬਣ ਗਿਆ ਪ੍ਰਧਾਨ ਚੁਣ ਲਿਆ ਗਿਆ ਸੀ ਉਸ ਤੋਂ ਬਾਅਦ 1920 ਜਿਹੜਾ ਕਾਲਦਾ ਸੀ ਉਹ ਵੀ ਜਿਹੜਾ ਇਸ ਜਿਹੜੀ ਕਮੇਟੀ ਦੇ ਨਾਲ ਜਿਹੜਾ ਉਹਨਾਂ ਨੇ ਵੀ ਆਪਣਾ ਪਾਰਟੀ ਨੂੰ ਪੰਕ ਕਰਕੇ ਇਸ ਕਮੇਟੀ ਦਾ ਹਿੱਸਾ ਬਣ ਕੇ ਸੀਗੇ ਸੋ ਕਹਿਣ ਦਾ ਭਾਵ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਬਹਿਦੀ ਆ ਉਹਨਾਂ ਉਹ ਹੈ ਕਿ ਅਸੀਂ ਪੰਥਕ ਇਕਤਾ ਦੇ ਲਈ ਜਿਸ ਤਰ੍ਹਾਂ ਪਿਛਲਾ ਜੋ ਵੀ ਕਾਰਜ ਹੋਇਆ ਉਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਜਾਂ ਸਵਾਰਥ ਨਹੀਂ ਸੀ ਕਿਸੇ ਅਹੁਦੇ ਦੀ ਲਾਲਸਾ ਨਹੀਂ ਕਿ ਜਿਸ ਤਰ੍ਹਾਂ ਬੜਾ ਪ੍ਰਚਾਰ ਕੀਤਾ ਗਿਆ ਵੀ ਪਤਾ ਨਹੀਂ ਅਹੁਦੇ ਲੈਣ ਲਈ ਕਰ ਰਹੇ ਨੇ ਲੇਕਿਨ ਹੁਣ ਵੀ ਜਿਹੜਾ ਸਾਡਾ ਕਾਰਜ ਰਹਿੰਦਾ ਉਹ ਰਿਹਾ ਪੰਥਕ ਇਕਤਾ ਦਾ ਲੋੜ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਪੰਥਕ ਖੇਤਰੀ ਧਿਰ ਦੀ ਕਿਉਂਕਿ ਸਾਡੇ ਮਸਲੇ ਨੇ ਜਿਹੜੇ ਪੰਜਾਬ ਦੇ ਮਸਲੇ ਨੇ ਸਿਕੌਮ ਦੇ ਮਸਲੇ ਨੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋ ਚੁੱਕੇ ਹਾਂ ਅੱਜ ਵੀ ਜਿਹੜੀਆਂ ਦਿੱਲੀ ਤੋਂ ਚਲਣ ਵਾਲੀਆਂ ਪਾਰਟੀਆਂ ਦਾ ਤਮਾਸ਼ਾ ਦੇਖ ਰਹੀਆਂ ਨੇ ਇਹ ਸਾਰੇ ਆਪਸ ਵਿੱਚ ਲੜ ਰਹੇ ਨੇ ਅਸੀਂ ਇੱਕ ਦੂਜੇ ਨੂੰ ਨੀਵਾਂ ਲਾਉਣ ਦੇ ਲਈ ਦੂਜੇ ਦੀ ਕਰਦਾਬ ਕੋਸ਼ਿਸ਼ ਕਰ ਰਹੇ ਹਾਂ ਲੇਕਿਨ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜੋੜਾ ਲਗਾਉਣ ਦੀ ਸੋ ਮੈਂ ਤੁਹਾਨੂੰ ਮਿਸ਼ਵਾਜ ਦੋਣਾ ਕਿ ਜਿੰਨੇ ਜੋ ਵੀ ਆ ਗਏ ਅਸੀਂ ਕਿ ਅਸੀਂ ਸਾਰੀਆਂ ਧਿਰਾਂ ਨੂੰ ਇਕਜੁੱਟ ਕਰਨ ਦੇ ਲਈ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਜੋ ਸਾਨੂੰ ਆਦੇਸ਼ ਜਾਰੀ ਹੋਏ ਸੀ ਪੰਥਕ ਇਕਤਾ ਦੇ ਲਈ ਜਿੰਨਾ ਵੀ ਹੋ ਸਕੇਆ ਆਪਣੇ ਸਾਰੇ ਇਤਿਆਹਾ ਕੇ ਅਸੀਂ ਯਤਨ ਕਰਾਂਗੇ ਤੇ ਮੈਂ ਬੇਨਤੀ ਕਰਦਾ ਕਿ ਸਾਰੀਆਂ ਹੀ ਪੰਥਕ ਤਰ੍ਹਾਂ ਦੇ ਜਿਹੜੀਆਂ ਜਿਹੜੀਆਂ ਪੰਜਾਬ ਦੇ ਪੰਥ ਦੀ ਹਤੈਸ਼ੀ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਹਿੱਤਾਂ ਨੂੰ ਤਿਆਹ ਕੇ ਪੰਥ ਦੇ ਵਡੇਰੇ ਹਤਾਂ ਦੇ ਲਈ ਪੰਜਾਬ ਦੇ ਹਕਾਂ ਦੇ ਲਈ ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤਾਂ ਜੋ ਸਹੀ ਤੰਦੇ ਨਾਲ ਸਾਡੀ ਇੱਕ ਪੰਥਕ ਖੇਤਰੀ ਤੇਰਾ ਜਿਹੜੀ ਉਹ ਪੰਜਾਬ ਦੀ ਹੋਂਦ ਹੀ ਕਰ ਸਕੇ ਅਤੇ ਪੰਜਾਬ ਦੇ ਪੰਥ ਦੇ ਮਸਲੇ ਜਿਹੜੇ ਉਹ ਹੱਲ ਕਰ ਸਕੇ ਸੋ ਅਸੀਂ ਚਾਹੇ ਕੰਮ ਜਦ ਹੋਈਏ ਚਾਹੇ ਨਾ ਹੋਈਏ ਇਹਦਾ ਗੁਰੂ ਸਭ ਜਾਣਦੇ ਨੇ ਲੇਕਿਨ ਪੂਰੀ ਕੋਸ਼ਿਸ਼ ਕਰਾ ਗਿਆ ਹਾਂ ਸਮੇਂ ਦੇ ਵਿੱਚ ਕਿ ਅਸੀਂ ਸਾਰਿਆਂ ਦੇ ਨਾਲ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਦੀ ਯਤਨ ਕਰੀਏ